ਉਹ ਪਰੇ ਹਟ।
ਕੀ ਗੱਲ ਬਾਪੂ, ਇੰਨੀ ਗਰਮੀ 'ਚ ਕਿੱਧਰ ਤੁਰਿਆ ਫਿਰਦਾ ਵਾਂ?
ਓ ਬਸ ਹਟ, ਬਸ ਹਟ ਬੈਠ ਜਾ, ਪਾਣੀ ਲੈ ਗਿਆ।
ਪਾਣੀ ਤਾਂ ਲਿਆਉਨੇ ਆ, ਗਰਮੀ 'ਚ ਤੁਰਿਆ ਫਿਰਦਾ, ਕੀ ਗੱਲ, ਕੀ ਕਰਨ ਗਿਆ ਸੀ?
ਉਹ ਕੰਮ ਸੀਗਾ, ਮੈਂ ਗਿਆ ਸੀਗਾ, ਜਾ ਪਾਣੀ ਲੈ ਕੇ ਆ।
ਉਹ ਤਾਂ ਲਿਆਉਨੇ ਆ, ਕਰਨ ਕੀ ਗਿਆ ਸੀ ਇਹ ਦੱਸ।
ਉਹ ਮੈਂ ਤਾਂ ਤੁਹਾਡੇ ਬਾਰੇ ਤੁਰਿਆ ਫਿਰਦਾ, ਮੈਂ ਬੀਮਾ ਕਰਾ ਕੇ ਆਇਆ ਤੁਹਾਡੇ ਆ ਕੇ ਦੋ ਕਰੋੜ ਦਾ। ਜਿੱਦਣ ਮੈਂ ਮਰ ਗਿਆ ਉਦਣ ਮਿਲ ਜੂ ਤੁਹਾਨੂੰ।
ਹੈ, ਉਹ ਜੇ ਭੱਜ ਕੇ ਪਾਣੀ ਲੈ ਕੇ ਆ, ਪਾਣੀ ਲੈ ਕੇ ਆ।
ਉਹ ਬਾਪੂ ਆਰਾਮ ਕਰ, ਉਹ ਭੱਜ ਕੇ ਪਾਣੀ ਲੈ ਕੇ, ਪਾਣੀ ਲੈ ਕੇ ਆ।
ਉਹ ਪਾਣੀ ਲਿਆ ਪਹਿਲਾਂ, ਉਹ
ਉਹ ਆਰਾਮ ਕਰ ਤੂੰ
ਮੈਂ ਲਿਆਉਣਾ।
ਪਾਣੀ ਲਿਆ।
ਬਾਪੂ, ਪੈ ਜਾ ਤੂੰ, ਪੈ ਜਾ, ਕੋਈ ਨੀ, ਪੈ ਜਾ, ਪੈ ਜਾ, ਪੈ ਜਾ ਬਾਪੂ, ਪੈ ਜਾ, ਪੈ ਜਾ, ਪੈ ਜਾ।
ਬਸ ਹਟ ਨਿੱਕਿਆ।
ਲੈ ਬਾਪੂ, ਲੈ ਲੈ ਲੈ।
ਪਾਣੀ ਪੀ ਬਾਪੂ। ਅ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਪੈ ਪੈ ਬਾਪੂ, ਅਸੀਂ ਤੇਰੀ ਲੱਤਾਂ ਘੁੱਟ ਦਿੰਨੇ ਆ।
ਪੈ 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 ਪੈ, ਪੈ ਜਾ।
ਪਿਆ ਪਿਆ। ਚੱਲ ਓਏ, ਹੋ ਗਿਆ ਕੰਮ, ਆਪਾਂ ਨੂੰ ਪੈਸਾ ਮਿਲ ਗਿਆ।
ਆਪਣਾ ਦੋ ਕਰੋੜ ਆ ਹੁਣ, ਚਲੋ ਚੱਲੀਏ।
ਪੈਸੇ ਮਿਲ ਗਏ ਹੁਣ।
ਕਾਗਜ਼ ਦੇ ਕੀ ਹੋਣਗੇ, ਚੱਲ।
ਦੇਖ।
ਹਾਂ, ਇਹ ਚੀਜ਼, ਚੱਲ ਚੱਲੀਏ, ਦੋ ਕਰੋੜ ਆਪਣਾ ਹੁਣ।
ਓਏ ਕੁੜੀ ਚਾਹਦਾ, ਮੈਂ ਮਰਿਆ ਨੀਗਾ। ਮੈਂ ਵੀ ਤੁਹਾਨੂੰ ਦੇਖਦਾ ਹੀ ਸੀਗਾ ਵੀ ਤੁਸੀਂ ਕਿੰਨਾ ਕੁ ਕਰਦੇ ਆ ਮੇਰਾ। ਕੋਈ ਮੈਂ ਬੀਮਾ ਬੂਮਾ ਨਹੀਂ ਕਰਾ ਕੇ ਆਇਆਗਾ।
ਬਾਪੂ, ਤੂੰ ਮਰਿਆ ਨਹੀਂ?
ਮਰਿਆ ਸਾਲਿਆ, ਤੁਸੀਂ ਮਾਰ ਕੇ ਰਾਜੀ ਮੈਨੂੰ।
ਉਹ ਨਹੀਂ ਬਾਪੂ, ਅਸੀਂ ਵੀ ਦੇਖਦੇ ਸੀ ਤੂੰ ਮਰਿਆ ਵਾ ਕਿ ਜਿਉਂਦਾ ਵਾ।
ਹਾਂ, ਮਰਿਆ ਕਿ ਜਿਉਂਦਾ, ਸਾਲੇ ਕਾਗਜ਼ ਲੈ ਕੇ ਭੱਜ ਲਏ।
ਉਹ ਊਂ ਹੀ ਦੇਖਣ ਗਏ ਸਿਸਟਮ, ਕਾਗਜ਼ ਸ- ਅਸਲੀ ਆ ਕਿ ਨਕਲੀ ਆ।
ਵੇਖਣ ਗਏ ਸੀਗੇ।